ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ ਹੋ ਰਹੀ ਹੈ, ਜੋ ਹਰ ਸਾਲ ਦੀ ਤਰ੍ਹਾਂ ਮਹਾਂਪੁਰਖਾਂ ਦੇ ਸਥਾਨ ਤੇ ਸਾਲਾਨਾ ਗੁਰਮਤਿ ਸਮਾਗਮ ਹੁੰਦੇ ਹਨ। ਇਹਨਾਂ ਸਮਾਗਮਾਂ ਨੂੰ ਮੁੱਖ ਰੱਖਦਿਆਂ ਹੋਇਆਂ ਜਿੱਥੇ ਧੁਰ ਕੀ ਗੁਰਬਾਣੀ ਦੇ ਅਖੰਡ ਜਾਪ ਚੱਲ ਰਹੇ ਹਨ, ਉੱਥੇ ਸਾਧ ਸੰਗਤ ਜੀ ਦੂਸਰਾ ਦੀਵਾਨ ਹੈ। ਬਹੁਤ ਹੀ ਸਤਿਕਾਰਯੋਗ ਰਾਗੀ ਭਾਈ ਹਰਦੀਪ ਸਿੰਘ, ਤਿਨਾਂ ਦੇ ਜਥੇ ਦੇ ਪਾਸੋਂ ਆਪ ਸੰਗਤਾਂ ਨੇ ਧੁਰ ਕੀ ਗੁਰਬਾਣੀ ਦਾ ਸ਼ਬਦ ਕੀਰਤਨ ਸਰਵਣ ਕੀਤਾ ਹੈ। ਰਾਗੀ ਜਥੇ ਦਾ ਬਹੁਤ ਬਹੁਤ ਧੰਨਵਾਦ। ਸਾਡੇ ਅੰਦਰ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਗੁਰਮੀਤ ਸਿੰਘ ਜੀ ਕੱਟੂ ਵਾਲੇ ਮਹਾਂਪੁਰਖ, ਉਹ ਵਿਸ਼ੇਸ਼ ਤੌਰ ਤੇ ਪੁੱਜੇ ਹਨ। ਆਪ ਸੰਗਤਾਂ ਨੂੰ ਗੁਰਬਾਣੀ ਅਤੇ ਗੁਰਬਾਣੀ ਦੇ ਕੀਰਤਨ ਦੇ ਨਾਲ ਨਿਹਾਲ ਕਰਨਗੇ। ਮਹਾਂਪੁਰਖਾਂ ਦਾ ਇੱਥੇ ਆਉਣ ਤੇ ਜੀਓ ਆਇਆਂ। ਆਪ ਸੰਗਤਾਂ ਨੂੰ ਪਤਾ ਹੀ ਹੈ ਕਿ ਕੱਲ੍ਹ ਨੂੰ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗਾਂ ਤੋਂ ਉਪਰੰਤ ਮਹਾਂਪੁਰਖਾਂ ਦੇ ਸਥਾਨ ਤੋਂ ਨਗਰ ਕੀਰਤਨ ਆਰੰਭ ਹੋਵੇਗਾ। ਜਿਨ੍ਹਾਂ ਦੇ ਘਰ ਫਿਰਨੀ ਤੇ ਪੈਂਦੇ ਨੇ, ਉਹਨਾਂ ਨੂੰ ਬੇਨਤੀ ਹੈ, ਵੈਸੇ ਤੇ ਨੌਜਵਾਨ ਵੀਰ ਸੇਵਾ ਕਰ ਰਹੇ ਨੇ, ਸੋ ਸਾਰੀ ਹੀ ਸੰਗਤ ਜਿਹੜੀ ਹੈ ਬੜੀ ਉਤਸ਼ਾਹ ਨਾਲ ਸੇਵਾ ਨਿਭਾ ਰਹੀ ਹੈ। ਫਿਰ ਵੀ ਸਾਧ ਸੰਗਤ ਜੀ, ਕੋਈ ਵੀ, ਕਿਉਂਕਿ ਮਹਾਰਾਜ ਸਾਹਿਬ ਜੀ ਦੇ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਆਪਾਂ ਵੱਧ ਤੋਂ ਵੱਧ ਸਫਾਈ ਕਰਨੀ ਹੈ। ਸੋ ਹੁਣ ਬੇਨਤੀ ਹੈ ਮਹਾਂਪੁਰਖਾਂ ਨੂੰ, ਆਓ ਮਹਾਂਪੁਰਖਾਂ ਦੇ ਪਾਸੋਂ ਆਪਾਂ ਜਿੱਥੇ ਗੁਰਬਾਣੀ ਦਾ ਕੀਰਤਨ, ਗੁਰ ਇਤਿਹਾਸ ਸਰਵਣ ਕਰੀਏ। ਆਓ ਉਹਨਾਂ ਦੇ ਆਮਦ ਤੇ ਜੈਕਾਰਾ ਛੱਡੀਏ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰੀ ਬੇਨਤੀ, ਜਿਨ੍ਹਾਂ ਨੇ ਭਾਈ ਜਲ ਪਾਣੀ ਛਕ ਲਿਆ ਹੈ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਜਿਹੜੀਆਂ ਗੱਲਾਂ ਨੇ ਤੇ ਆਪਾਂ ਸਾਰੀ ਉਮਰ ਕਰੀ ਜਾਣੀਆਂ ਨੇ। ਇਹੋ ਜਿਹਾ ਸਮਾਂ ਜਿਹੜਾ ਹੈ ਬਹੁਤ ਵੱਡਿਆਂ ਭਾਗਾਂ ਨਾਲ ਪ੍ਰਾਪਤ ਹੁੰਦਾ ਹੈ। ਆਓ ਹੁਣ ਗੁਰੂ ਕੀ ਸੰਗਤ ਕਰਕੇ ਗੁਰਬਾਣੀ, ਗੁਰੂ ਇਤਿਹਾਸ ਨੂੰ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵਾਹਿਗੁਰੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਅਵਰ ਨਾ ਸੂਝੈ ਦੂਜੀ ਠਾਹਰ, ਹਾਰ ਪਰਿਓ ਤਉ ਦੁਆਰੀ। ਲੇਖਾ ਛੋੜ ਲੇਖੈ ਛੁਟਹਿ, ਹਮ ਨਿਰਗੁਣ ਲੇਹੁ ਉਬਾਰੀ। ਸਦ ਬਖਸ਼ ਸਿੰਧ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲੇਹੁ ਇਹ ਬਾਰੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਤੁਮਰੀ ਮਹਿਮਾ ਵਰਣ ਨ ਸਕੋ, ਤੂੰ ਠਾਕੁਰ ਊਚ ਭਗਵਾਨਾ, ਤੂੰ ਠਾਕੁਰ ਊਚ ਭਗਵਾਨਾ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲ ਹੋ, ਹਮ ਬਾਰਿਕ ਤੁਮਰੇ ਧਾਰੇ। ਜਿਹਵਾ ਏਕ ਕਵਣ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਰਹਾਉ। ਕੋਟ ਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣਾ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਇਆਲਾ, ਨਾਨਕ ਕਰਕੇ ਗੋਲੇ। ਐਸਿਆਂ ਗੁਰਾਂ ਤੋਂ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਮੈਂ ਬਲ ਬਲ ਜਾਵਾਂ,
ਐਸਿਆਂ ਗੁਰਾਂ ਤੋਂ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਮੈਂ ਬਲ ਬਲ ਜਾਵਾਂ,
ਐਸਿਆਂ ਗੁਰਾਂ ਤੋਂ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਮੈਂ
ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਮੈਂ ਬਲ ਬਲ ਜਾਵਾਂ।
ਬਲ ਬਲ ਜਾਵਾਂ ਜੀ ਮੈਂ ਬਲ ਬਲ ਜਾਵਾਂ, ਬਲ ਬਲ ਜਾਵਾਂ ਜੀ ਮੈਂ ਬਲ ਬਲ ਜਾਵਾਂ,
ਬਲ ਬਲ ਜਾਵਾਂ ਜੀ ਮੈਂ ਬਲ ਬਲ ਜਾਵਾਂ, ਬਲ ਬਲ ਜਾਵਾਂ ਜੀ ਮੈਂ ਬਲ ਬਲ ਜਾਵਾਂ, ਜਾਵਾਂ ਜੀ ਮੈਂ ਬਲ ਬਲ ਜਾਵਾਂ, ਬਲ ਬਲ ਜਾਵਾਂ ਜੀ ਮੈਂ ਬਲ ਬਲ ਜਾਵਾਂ,
ਬਲ ਬਲ ਜਾਵਾਂ ਜੀ ਮੈਂ ਬਲ ਬਲ ਜਾਵਾਂ, ਬਲ ਬਲ ਜਾਵਾਂ ਜੀ ਮੈਂ, ਬਲ ਬਲ ਜਾਵਾਂ,
ਬਲ ਬਲ ਜਾਵਾਂ ਜੀ ਮੈਂ, ਬਲ ਬਲ ਜਾਵਾਂ, ਬਲ ਬਲ ਜਾਵਾਂ ਜੀ ਮੈਂ, ਬਲ ਬਲ ਜਾਵਾਂ, ਬਲ ਬਲ ਜਾਵਾਂ, ਬਲ ਬਲ ਜਾਵਾਂ ਜੀ ਮੈਂ, ਬਲ ਬਲ ਜਾਵਾਂ,
ਬਲ ਬਲ ਜਾਵਾਂ ਜੀ ਮੈਂ, ਬਲ ਬਲ ਜਾਵਾਂ, ਬਲ ਬਲ ਜਾਵਾਂ ਜੀ ਮੈਂ, ਬਲ ਬਲ ਜਾਵਾਂ,
ਬਲ ਬਲ ਜਾਵਾਂ ਜੀ ਮੈਂ, ਬਲ ਬਲ ਜਾਵਾਂ, ਬਲ ਬਲ ਜਾਵਾਂ ਜੀ ਮੈਂ, ਬਲ ਬਲ ਜਾਵਾਂ, ਬਲ ਬਲ ਜਾਵਾਂ ਜੀ ਮੈਂ, ਬਲ ਬਲ ਜਾਵਾਂ, ਬਲ ਬਲ ਜਾਵਾਂ ਜੀ ਮੈਂ, ਬਲ ਬਲ ਜਾਵਾਂ।
ਐਸਿਆਂ ਗੁਰਾਂ ਤੋਂ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਮੈਂ
ਬਲ ਬਲ ਜਾਵਾਂ, ਗੁਰਾਂ ਤੋਂ ਮੈਂ
ਬਲ ਬਲ ਜਾਵਾਂ,
ਐਸਿਆਂ ਗੁਰਾਂ ਤੋਂ ਮੈਂ ਬਲ ਬਲ ਜਾਵਾਂ।
ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਵ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਜੇ ਸੌ ਚੰਦਾ ਉਗਵੈ, ਸੂਰਜ ਚੜੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਨਾਨਕ ਗੁਰੂ ਨ ਚੇਤਨੀ, ਮਨ ਆਪਣੇ ਸੋ ਚੇਤ, ਛੁੱਟੇ ਤਿਲ ਗੁਆੜ ਜਿਉ ਸੁਣੀਏ ਅੰਦਰ ਖੇਤ। ਨਾਰਾਇਣ ਨਰਪਤ ਨਮਸਕਾਰੈ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ। ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਗੁਰੂ ਬਿਨਾ ਮੁਕਤ ਨਾ ਪਾਵੈ, ਗੁਰੂ ਬਿਨ ਮੁਕਤ ਨਾ ਪਾਵੈ। ਗੁਰ ਬਿਨਾ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ। ਗੁਰ ਬਿਨਾ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਗੁਰ ਬਿਨਾ ਮੁਕਤ ਨਾ ਪਾਵੈ, ਗੁਰ ਬਿਨਾ ਮੁਕਤ ਨਾ ਪਾਵੈ। ਗੁਰ ਬਿਨਾ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ। ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਗੁਰ ਬਿਨ ਮੁਕਤ ਨਾ ਪਾਵੈ, ਗੁਰ ਬਿਨ ਮੁਕਤ ਨਾ ਪਾਵੈ। ਸੁਖ ਮਿਲਦਾ ਨਾਲੇ ਸੋਭਾ, ਗੁਰਾਂ ਦੇ ਦੁਆਰੇ ਆਇਆ। ਨਾਲੇ ਸੁਖ ਮਿਲਦਾ ਨਾਲੇ ਸੋਭਾ, ਗੁਰਾਂ ਦੇ ਦੁਆਰੇ ਆਇਆ। ਨਾਲੇ ਸੁਖ ਮਿਲਦਾ ਨਾਲੇ ਸੋਭਾ, ਗੁਰਾਂ ਦੇ ਦੁਆਰੇ ਆਇਆ।
ਨਾਲੇ ਸੁਖ
ਮਿਲਦਾ ਨਾਲੇ ਸੋਭਾ, ਗੁਰਾਂ ਦੇ
ਦੁਆਰੇ ਆਇਆ ਨੂੰ।
ਗੁਰਾਂ ਦੇ ਜੀ ਦਰ ਤੇ ਆਇਆਂ ਨੂੰ, ਗੁਰਾਂ ਦੇ ਜੀ ਵਾਹਿਗੁਰੂ ਦਰ ਤੇ ਆਇਆਂ ਨੂੰ।
ਗੁਰਾਂ ਦੇ ਜੀ ਦਰ ਤੇ ਆਇਆ ਨੂੰ, ਗੁਰਾਂ ਦੇ ਜੀ ਦਰ ਤੇ ਆਇਆ ਨੂੰ।
ਗੁਰਾਂ ਦੇ ਜੀ ਵਾਹਿਗੁਰੂ ਦਰ ਤੇ ਆਇਆਂ ਨੂੰ, ਗੁਰਾਂ ਦੇ ਜੀ ਵਾਹਿਗੁਰੂ ਦਰ ਤੇ ਆਇਆਂ ਨੂੰ।
ਗੁਰਾਂ ਦੇ ਜੀ ਦਰ ਤੇ ਆਇਆ ਨੂੰ, ਗੁਰਾਂ ਦੇ ਜੀ ਦਰ ਤੇ ਆਇਆ ਨੂੰ, ਗੁਰਾਂ ਦੇ ਜੀ ਦਰ ਤੇ ਆਇਆ ਨੂੰ, ਗੁਰਾਂ ਦੇ ਜੀ ਦਰ ਤੇ ਆਇਆਂ ਨੂੰ।
ਸੁਖ ਮਿਲਦਾ ਨਾਲੇ ਸੋਭਾ ਗੁਰਾਂ ਦੇ ਦੁਆਰੇ ਆਇਆ। ਸੁਖ ਮਿਲਦਾ ਨਾਲੇ ਸੋਭਾ ਗੁਰਾਂ ਦੇ ਦੁਆਰੇ ਆਇਆ ਨੂੰ।
ਨਾਲੇ ਸੁਖ ਮਿਲਦਾ ਨਾਲੇ ਸੋਭਾ ਗੁਰਾਂ ਦੇ ਦੁਆਰੇ ਆਇਆ ਨੂੰ। ਨਾਲੇ ਸੁਖ ਮਿਲਦਾ ਨਾਲੇ ਸੋਭਾ ਗੁਰਾਂ ਦੇ ਦੁਆਰੇ ਆਇਆ ਨੂੰ।
ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ
ਹਰ ਸੋਭਾ ਚਿੰਤਾ ਲਾਏ ਹਮਾਰੀ।
ਅਵਰ ਨਾ ਸੁਝੈ ਦੂਜੀ ਠਾਰ,
ਹਾਰ ਪਰਿਓ ਤੋ ਦੁਆਰੀ।
ਲੇਖਾ ਛੋੜਾ ਲੇਖਾ ਛੂਟੈ ਹਮ
ਨਿਰਗੁਣ ਲਿਹੋ ਵਾਰੀ।
ਸਤਮੁਖ ਸਿੰਘ ਸਦਾ ਮਿਹਰਬਾਨਾ
ਸਭਨਾ ਦੇ ਆਧਾਰੀ।
ਨਾਨਕ ਦਾਸ ਸੰਤ ਪਾਛੈ ਪਰਿਓ ਰਾਖ ਲਿਓ ਇਹ ਵਾਰੀ। ਨਾਨਕ ਦਾਸ ਸੰਤ ਪਾਛੈ ਪਰਿਓ ਰਾਖ ਲਿਓ ਇਹ ਵਾਰੀ। ਸਗਲ ਦੁਆਰ ਕੋ ਛਾੜ ਕੇ ਗਇਓ ਤੁਹਾਰੋ
ਦੁਆਰ।
ਵਾਹਿ ਗਏ ਕੀ
ਲਾਜ ਅਸ ਗੋਬਿੰਦ ਦਾਸ ਤੁਹਾਰ।
ਸਗਲ ਦੁਆਰ ਕੋ ਛਾੜ
ਕੇ ਗਇਓ ਤੁਹਾਰੋ ਦੁਆਰ।
ਵਾਹਿ ਗਏ ਕੀ
ਲਾਜ ਅਸ ਗੋਬਿੰਦ ਦਾਸ ਤੁਹਾਰ।
ਗੋਬਿੰਦ ਦਾਸ ਤੁਹਾਰ,
ਗੋਬਿੰਦ ਦਾਸ ਤੁਹਾਰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਸਾਰੇ ਜਪੋ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਗੁਰ ਮੰਤਰ ਹੈ, ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ, ਜਪ ਹਉਮੈ ਖੋਈ, ਜਪ ਹਉਮੈ ਖੋਈ, ਜਪ ਹਉਮੈ ਖੋਈ, ਜਪ ਹਉਮੈ ਖੋਈ। ਵਾਹਿਗੁਰੂ ਗੁਰ ਮੰਤਰ ਹੈ, ਵਾਹਿਗੁਰੂ ਗੁਰ ਮੰਤਰ ਹੈ, ਵਾਹਿਗੁਰੂ ਗੁਰ
ਮੰਤਰ ਹੈ,
ਵਾਹਿਗੁਰੂ ਗੁਰ
ਮੰਤਰ ਹੈ,
ਵਾਹਿਗੁਰੂ ਗੁਰ
ਮੰਤਰ ਹੈ,
ਵਾਹਿਗੁਰੂ ਗੁਰ
ਮੰਤਰ ਹੈ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਰਮ ਸਨਮਾਨਯੋਗ ਸਤਿਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਵਿੱਚ ਮਹਾਂਪੁਰਖਾਂ ਦੇ ਤਪ ਸਥਾਨ ਤੇ, ਜਨਮ ਸਥਾਨ ਤੇ ਹਾਜ਼ਰੀਆਂ ਭਰਨ ਦਾ, ਗੁਰੂ ਕੇ ਦਰਸ਼ਨ ਦਿਦਾਰੇ ਕਰਨ ਦਾ, ਸਤ ਸੰਗਤ ਕਰਨ ਦਾ, ਗੁਰੂ ਕੀ ਬਾਣੀ ਸੁਣਨ ਦਾ, ਗੁਰੂ ਕੇ ਇਤਿਹਾਸ ਸੁਣਨ ਦਾ ਸੁਭਾਗ ਸਮਾਂ ਸਤਿਗੁਰੂ ਸਾਹਿਬ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਹੈ। ਜਦੋਂ ਮਨੁੱਖ ਦਾ ਮਨ ਗੁਰੂ ਕੀ ਬਾਣੀ ਪੜ੍ਹਨ ਸੁਣਨ ਵਿੱਚ ਜੁੜਦਾ ਹੈ, ਗੁਰੂ ਕੇ ਦਰਸ਼ਨ ਦਿਦਾਰੇ ਕਰਨ ਵਿੱਚ ਜੁੜਦਾ ਹੈ, ਇਹ ਪੂਰਬਲੇ ਕਰਮ ਦੁਆਰਾ ਸਾਨੂੰ ਸਾਰਾ ਕੁਝ ਪ੍ਰਾਪਤ ਹੁੰਦਾ ਹੈ। ਪਾਵਨ ਬਾਣੀ ਦੇ ਬਚਨ ਹੈ, ਪੂਰਬ ਕਰਮ ਅੰਕੁਰ ਜਗ ਪ੍ਰਗਟਿਓ, ਭੇਟਿਓ ਪੁਰਖ ਰਖਸ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ।
ਕੋਈ ਪਿਛਲਾ ਕੀਤਾ ਹੋਇਆ ਕਰਮ ਚੰਗਾ ਜਾਗਦਾ ਹੈ। ਜਦੋਂ ਮਨੁੱਖ ਨੂੰ ਸਤਸੰਗਤ ਵਿੱਚ ਬੈਠਣ ਦਾ, ਗੁਰੂ ਕੇ ਦਰਸ਼ਨ ਦਿਦਾਰੇ ਕਰਨ ਦਾ ਸੁਭਾਗ ਸਮਾਂ ਮਿਲਦਾ ਹੈ। ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀ ਆ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ ਹਿਰਦੈ ਤਿਨਾ ਪੀਵਹੁ ਅੰਮ੍ਰਿਤ ਸਦਾ ਰਹੋ ਹਰ ਰੰਗ ਜਪਿਹੁ ਸਾਰੰਗ ਕਹੈ ਨਾਨਕ ਸਦਾ ਗਾਵੋ ਇਹ ਸੱਚੀ ਸਤਿਗੁਰੂ ਜੀ ਨੇ ਸਾਡੇ ਤੇ ਇਹ ਮਹਾਨ ਬਖਸ਼ਿਸ਼ ਕਿਰਪਾ ਕੀਤੀ ਹੈ, ਜੋ ਸਾਲਾਨਾ ਸਮਾਗਮ ਪਾਵਨ ਅਸਥਾਨ ਤੇ ਕੀਤੇ ਜਾਂਦੇ ਹੈ ਸਾਲ ਬਾਅਦ।
ਸਮਾਣੀ। ਬਾਣੀ। ਬਾਣੀ।
ਸਿੰਘ ਸਾਹਿਬ ਗਿਆਨੀ ਜਸਵੀਰ ਸਿੰਘ ਜੀ, ਗਿਆਨੀ ਬਲਵਿੰਦਰ ਸਿੰਘ ਜੀ, ਭਾਈ ਬੂਟਾ ਸਿੰਘ, ਸਮੁੱਚੇ ਪ੍ਰਬੰਧਕ ਜਨ ਉਦਮ ਉਪਰਾਲਾ ਕਰਦੇ ਹੈ। ਆਓ ਗੁਰੂ ਕੀ ਬਾਣੀ ਨਾਲ ਜੁੜੀਏ। ਆਓ ਆਵਦ ਤੇ ਸਤਕਾਰ ਸਹਿਤ ਗੁਰਫਤਿਹ ਦੀ ਸਾਂਝ ਕਰੋ। ਸਾਰੇ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਦੁਆਰਾ ਸਤਿਗੁਰੂ ਸਾਹਿਬ ਸਾਨੂੰ ਥਾਂ ਥਾਂ ਸਿੱਖਿਆ ਦਿੰਦੇ ਆ, ਸਮਝਾਉਂਦੇ ਆ। ਕਹਿੰਦੇ ਇਹ ਸਰੀਰਾ ਮੇਰਿਆ ਇਸ ਜਗ ਮਹਿ ਆਏ ਕੈ ਕਿਆ ਤੁਧ ਕਰਮ ਕਮਾਇਆ। ਕੀ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜਗ ਮਹਿ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਗੁਰ ਪ੍ਰਸਾਦੀ ਹਰ ਮਨ ਵਸਿਆ ਪੂਰਬ ਲਿਖਿਆ ਕਹੈ ਨਾਨਕ ਇਹੋ ਸਰੀਰ ਪ੍ਰਵਾਨ ਹੋਆ ਜਿਨ ਸਤਿਗੁਰ ਸਿਉ
ਵਸਾਇਆ। ਪਾਇਆ। ਚਿੱਤ ਲਾਇਆ।
ਉਹ ਸਰੀਰ ਸਤਿਗੁਰੂ ਸਾਹਿਬ ਜੀ ਕਹਿੰਦੇ ਪ੍ਰਵਾਨ ਹੈ ਜਿਸ ਨੇ ਆਪਣਾ ਮਨ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਜੋੜ ਲੈਣਾ ਕੀਤਾ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਸਰੀਰ ਕਰਨ ਕੀ ਆਇਆ ਸੰਸਾਰ ਤੇ? ਸਰੀਰ ਨਾਲ ਕਰਨਾ ਕੀ ਹੈ? ਸਤਿਗੁਰੂ ਜੀ ਨੇ ਇਹ ਸ਼ਬਦ ਵਿੱਚ ਸਾਨੂੰ ਸਮਝਾਇਆ, ਸਰੀਰ ਦੁਆਰਾ ਜਿਸਨੇ ਇਹ ਤੇਰੀ ਰਚਨਾ ਕੀਤੀ ਹੈ, ਤੇਰੇ ਢਾਂਚੇ ਨੂੰ, ਤੇਰੇ ਸਰੀਰ ਨੂੰ ਬਣਾਇਆ, ਉਸ ਵਾਹਿਗੁਰੂ ਜੀ ਨੂੰ ਜਪ, ਉਸ ਨੂੰ ਚੇਤੇ ਕਰ, ਉਸ ਨਾਲ ਤੂੰ ਯਾਦ ਹੀ ਨਹੀਂ ਕਰਦਾ ਹੈ।
ਇਹ ਸਰੀਰਾ ਮੇਰਿਆ ਇਸ ਜਗ ਮਹਿ ਆਏ ਕੈ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜਗ ਮਹਿ ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ
ਆਇਆ। ਵਸਾਇਆ।
ਆਓ ਗੁਰੂ ਕੀ ਬਾਣੀ ਦੁਆਰਾ ਕੀ ਸਮਝਾਉਂਦੇ ਨੇ ਸਤਿਗੁਰੂ ਸਾਹਿਬ। ਪਹਿਲਾਂ ਦਾਸ ਬੋਲੇਗਾ, ਸਾਰੇ ਭਾਈ, ਫਿਰ ਸਾਰੀਆਂ ਮਾਈਆਂ ਨੇ ਗੱਜ ਕੇ ਬੋਲਣਾ ਹੈ। ਜਿਸ ਨੇ ਤੇਰੀ ਰਚਨਾ ਕੀਤੀ ਮਨ ਤੂੰ ਵਸਾਇਆ ਨੀ। ਜਿਸ ਨੇ ਤੇਰੀ ਰਚਨਾ ਕੀਤੀ ਮਨ ਤੂੰ ਵਸਾਇਆ ਨੀ।
ਜਿਸ ਨੇ ਤੇਰੀ ਰਚਨਾ ਕੀਤੀ ਮਨ ਤੂੰ ਵਸਾਇਆ ਨੀ। ਜਿਸ ਨੇ ਤੇਰੀ ਰਚਨਾ ਕੀਤੀ ਮਨ ਤੂੰ ਵਸਾਇਆ ਨੀ।
ਜਿਸ ਨੇ ਤੇਰੀ ਮਨ ਤੂੰ ਵਸਾਇਆ ਨੀ।
ਮਨ ਤੂੰ ਵਸਾਇਆ।
ਜਿਸ ਨੇ ਤੇਰੀ ਰਚਨਾ ਕੀਤੀ ਮਨ ਤੂੰ ਵਸਾਇਆ ਨੀ। ਜਿਸ ਨੇ ਤੇਰੀ ਰਚਨਾ ਕੀਤੀ ਮਨ ਤੂੰ ਵਸਾਇਆ ਨੀ।
ਜਿਸ ਨੇ ਤੇਰੀ ਰਚਨਾ ਕੀਤੀ ਮਨ ਤੂੰ ਵਸਾਇਆ ਨੀ। ਜਿਸ ਨੇ ਤੇਰੀ ਰਚਨਾ ਕੀਤੀ ਮਨ ਤੂੰ ਵਸਾਇਆ ਨੀ।
ਜਿਸ ਨੇ ਤੇਰੀ ਰਚਨਾ
ਮਨ ਤੂੰ ਵਸਾਇਆ ਨੀ।
ਮਨ ਤੂੰ ਵਸਾਇਆ ਨੀ। ਮਨ ਤੈਂ ਵਸਾਇਆ ਨੀ। ਮਨ ਤੈਂ ਵਸਾਇਆ ਨੀ। ਮਨ ਤੂੰ ਵਸਾਇਆ ਨੀ।
ਮਨ ਤੂੰ ਵਸਾਇਆ ਨੀ। ਮਨ ਤੂੰ ਵਸਾਇਆ ਨੀ।
ਮਨ ਤੈਂ ਵਸਾਇਆ
ਨੀ। ਮਨ ਤੈਂ ਵਸਾਇਆ ਨੀ। ਮਨ ਤੈਂ ਵਸਾਇਆ ਨੀ।
ਜਿਸ ਨੇ ਤੇਰੀ ਰਚਨਾ ਕੀਤੀ ਮਨ ਤੈਂ ਵਸਾਇਆ। ਜਿਸ ਨੇ ਤੇਰੀ।